ਹਾਂ, ਮੈਂ ਵੀ ਆਈ ਕਹਿਣ ਲੱਗੀ ਸੀ।
ਆ ਹੈਂਗਰ ਤੇ ਪਾਉਣਾ ਸੀ, ਸੁੱਕ ਜੂ ਹੈਂਗਰ ਤੇ ਛੇਤੀ ਇਹ। ਤੂੰ ਪਾ ਦੇਂਗਾ ਕਿ ਮਾੜਾ ਜਿਹਾ ਨੂੰ?
ਹੈਂਗਰ ਇੱਥੇ ਪਾ ਦੂੰਗਾ ਇਹਨੇ,
ਹਾਂ।
ਪਾ ਦੂੰਗਾ। ਭੱਠੇ ਤੋਂ ਚਿੱਟਾ ਧੂੰਆਂ ਨਿਕਲਦਾ, ਚਿੱਟਾ ਧੂੰਆਂ।
ਅੱਜ ਸਾਨੂੰ ਬਹੁਤ ਲਾਹਾ ਹੋਇਆ ਪਿਆ, ਨਾਲੇ ਮੈਨੂੰ ਛੁੱਟੀ ਆ, ਨਾਲੇ ਬੱਚਿਆਂ ਨੂੰ ਛੁੱਟੀ ਆ, ਤੇ ਧੁੱਪ ਬਹੁਤ ਸੋਹਣੀ ਆ।
ਕੱਲ੍ਹ ਦੀ ਵੀ ਛੁੱਟੀ ਆ।
ਸੰਡੇ ਆ ਕੁਛ, ਸੰਡੇ ਕਰਕੇ ਅੱਜ ਹਜੇ ਤੱਕ ਅਸੀਂ ਰੋਟੀ ਨਹੀਂ ਬਣਾਈ ਹੈਗੀ। ਸਾਨੂੰ ਕੰਮਾਂ ਦਾ ਲਾਹਾ ਹੋਇਆ ਪਿਆ ਵੀ ਕੰਮ ਨਿਬੇੜਦੀ ਹੈ ਪਹਿਲਾਂ ਛੇਤੀ ਛੇਤੀ ਸਾਰੇ। ਨਹਾਈ ਧੋਈ ਅਸੀਂ ਕਰਾਤੀ
ਭੁੱਖ ਲੱਗੀ।
ਹੈ। ਖੜ੍ਹ ਜਾ, ਥੋੜ੍ਹਾ ਜਿਹਾ ਕੰਮ ਨਿਬੇੜ ਲੈਣ ਦੇ, ਫੇਰ ਉਹ ਕਰ ਲਈ, ਫਿਰ ਬਣਾਉਂਦੇ ਆਪਾਂ ਰੋਟੀ। ਬਹੁਤ ਵਧੀਆ ਸਾਫ਼ ਸਾਫ਼ ਮੌਸਮ ਹੋਇਆ ਪਿਆ। ਵਿਚਾਰੀ ਚੱਲ ਵਸੀ, ਕਿੰਨੀ ਸੋਹਣੀ ਆ ਹਨਾ। ਹਾਏ, ਇਹ ਆਪਣੇ ਉੜਦੀ ਫਿਰਦੀ ਹੁੰਦੀ ਦੀ।
ਚਿੜੀ
ਲੈ ਕੇ ਜਾ ਇਹਨੂੰ ਚੱਕ ਕੇ।
ਇਹ ਦੱਬ ਦੱਬ ਦਾਂਗੇ।
ਹਾਂ, ਔਰ ਦੱਬਣੀ ਉਹ ਪਊਗੀ ਵਿਚਾਰੀ। ਆ ਦੇ, ਇਹਦੇ ਨਾਲ ਦੀ ਬੋਲਦੀ ਫਿਰਦੀ ਆ ਦੇ। ਇਹ ਕਈ ਵਾਰ ਆਪਣੇ ਇੱਥੇ ਅੰਦਰ ਫਿਰਦੀਆਂ ਹੁੰਦੀਆਂ ਤੀ।
ਹਾਂ, ਇੱਥੇ ਉੱਡਦੀਆਂ।
ਹਾਂ।
ਬਾਹਰ ਦੱਬ ਦਾਂਗੇ।
ਹਾਏ, ਕਿੰਨੀ ਸੋਹਣੀ, ਦੇਖੀ ਚੁੰਝ ਕਿੰਨੀ ਤਿੱਖੀ ਆ।
ਉੱਠ ਨਾ ਖੜੇ।
ਨਾ ਉੱਠ ਵਿਚਾਰੀ ਕਿਵੇਂ ਖੜੂਗੀ। ਲੈ, ਕਿੰਨੀ ਤਾਂ ਸੋਹਣੀ।
ਚੱਕ ਕੇ ਦੇਖ।
ਕਿੰਨੀ ਸੋਹਣੀ ਆ।
ਹੋਰ।
ਲੈ ਮੈਂ ਚੱਕਾਂ, ਖੜ ਜਾ ਅੰਮੀ ਇੱਕ ਮਿੰਟ, ਮੈਂ ਵੀ ਦੇਖਾਂ ਹੱਥ ਲਾ ਕੇ।
ਲੈ, ਹੱਥ ਨੂੰ ਕੀ ਲਾਉਣਾ, ਊਂ ਨੀ ਇਹ ਹੱਥ ਚ ਆਉਂਦੀ ਹੁੰਦੀ ਇਹ।
ਕਿਵੇਂ ਖੇਡਦੇ ਨੇ ਦੇਖੀ ਨਿਆਣੀ ਨਾਲ। ਐ ਨਹੀਂ ਖੇਡੀਦਾ ਹੁੰਦਾ, ਲੈ ਫੜਾਓ।
ਖੜ ਜਾ।
ਊਂ ਤਾਂ ਇਹ ਬਰੀਕ ਜੀ ਜੰਮੀ ਨੀ ਹੱਥ ਚ ਆਉਂਦੀ ਹੁੰਦੀ। ਹਾਏ, ਕਿੰਨੀ ਸੋਹਣੀ ਤੇ ਦੇਖੀ ਹਰੀ ਹਰੀ ਵਿਚਾਰੀ। ਇਹ ਦੱਬਣੀ ਪਊਗੀ ਇਹ ਤਾਂ, ਆਏ ਨਾ ਇਹਨੂੰ ਰੱਖਿਓ ਉੱਚੇ ਥਾਵੇਂ ਰੱਖੀ, ਫਿਰ ਪਾਪਾ ਤੋਂ ਕਹਿ ਕੇ ਦਬਾ ਦਾਂਗੇ।
ਉਹ ਬਾਹਰ ਵੀ ਨਾ ਰੱਖੀ ਕੋਈ ਚੱਕ ਕੇ ਨਾ ਕਾਂ ਕੋ ਕਾਂ ਕੋ ਚੱਕ ਕੇ ਨਾ ਲੈ ਜਾਣਾ।
ਹੋਰ।
ਸਰਾਣਿਆਂ ਤੇ ਬੈਠੀ ਦੀ ਹੈਂ ਹੈਂ ਉਹ ਇਹਨੂੰ ਫਿਰ ਉਰੇ ਰੱਖ ਇੱਥੇ ਉੱਚੇ ਥਾਵੇਂ।
ਨਹੀਂ, ਕੋਈ ਚੱਕ ਕੇ ਲੈ ਜੂਗੀ ਤਾਂ ਕੁੱਤਾ ਤਾਂ।
ਹੋਰ ਹਰਮਨ ਹੱਥ ਧੋ ਲਈ ਹੁਣ, ਉਰੇ ਰੱਖ ਦੋ, ਫਿਰ ਇਹਨੂੰ ਦੱਬ ਦਾਂਗੇ। ਆਈ ਨਹੀਂ ਆਈ ਦੂਸਰੇ ਲੋਟੇ ਰੱਖ ਦੇ, ਕੱਲੀ ਉਹ ਤੇ ਪਾ ਦੇ ਬਸ। ਹਾਂ ਇਹ ਰੱਖ ਦੇ ਬਸ। ਰਜਾਈਆਂ ਤੇ ਨਾ ਗੱਦ ਪਵੇ, ਹੋਰ ਛਿੜਕ ਲਾ। ਆ ਫਾਲਤੂ ਚੀਜ਼ਾਂ ਨੇ ਸਾਰੀਆਂ। ਆ ਪਈਆਂ ਨੇ ਮੇਰੀਆਂ ਬਿੰਦੀਆਂ, ਲੈ ਮੈਂ ਇਹਨਾਂ ਨੂੰ ਉੱਧਰ ਹੋਰ ਕਿਤੇ ਭਾਲੀ ਜਾਂਦੀ ਸੀ, ਮੈਂ ਉਹੀ ਹੋਰ ਦੂਸਰੀਆਂ ਬਿੰਦੀਆਂ ਤੇ ਪੈਸੇ ਲਾਤੇ।
ਕੋਈ ਨਹੀਂ, ਚਲੋ। ਬਿੰਦੀਆਂ ਤਾਂ ਤੁਹਾਡੇ ਕੋਲ ਬਾਹਲੀਆਂ ਨੇ।
ਬਿੰਦੀਆਂ ਦੇ ਜੋੜੇ ਤਾਂ ਮੇਰੇ ਕੋਲ ਬਹੁਤ ਨੇ, ਪਰ ਉਹ ਵੱਡੀਆਂ ਨੇ। ਮੈਂ ਵੱਡੀਆਂ ਰੂਟੀਨ ਜੀ ਵੱਡੀ ਵਧੀਆ ਨਹੀਂ ਲੱਗਦੀ ਲੱਗੀ ਹੋਈ, ਛੋਟੀ ਵਧੀਆ ਲੱਗਦੀ ਆ। ਤੇ ਲਓ ਜੀ, ਮੈਂ ਥੋੜੀ ਜਿਹੀ ਇੱਥੋਂ ਕਰੀ ਆ ਡਸਟਿੰਗ ਡਸਟਿੰਗ ਕਿਉਂਕਿ ਇੱਥੇ ਫਾਲਤੂ ਜਿਹਾ ਬਹੁਤ ਜ਼ਿਆਦਾ ਸਮਾਨ ਪਿਆ ਸੀਗਾ। ਤੇ ਚਾਦਰਾਂ ਵੀ ਅੱਜ ਆਪਾਂ ਧੋਤੀਆਂ ਹੋਈਆਂ ਵਿਛਾਵਾਂਗੇ। ਅੱਜ ਘਰੇ ਰਹਿਣ ਦਾ ਆਪਣੇ ਪੂਰਾ ਲਾਹਾ ਤੱਕਣਾ। ਉਹ ਵੈਸੇ ਐਂ ਜੀ ਕਰਦਾ ਵੀ ਧੁੱਪ ਬੈਠ ਕੇ ਧੁੱਪ ਸੇਕੀਏ, ਪਰ ਕੰਮ ਵੀ ਕਰਨੇ ਜ਼ਰੂਰੀ ਨੇ, ਕਿਉਂਕਿ
ਇੱਕ ਦਿਨ ਛੁੱਟੀ ਲੈਂਦੇ ਆ, ਉਦਣ ਹੀ ਕੰਮ ਕਰਨ ਲੱਗ ਜਾਂਦੇ ਆ।
ਫਿਰ ਹੁਣ ਕੀ ਕਰਾਂ, ਘਰ ਵੀ ਸਾਂਭਣਾ ਪਊਗਾ। ਹੁਣ ਜੇ ਆਪਾਂ ਬਾਹਰ ਕੰਮ ਕਰਨਾ ਤਾਂ ਘਰ ਵੀ ਸਾਂਭ ਕੇ ਰੱਖਣਾ। ਇਹੀ ਤਾਂ ਪਾਵਰ ਹੁੰਦੀ ਆ ਹਾਊਸ ਵਾਈਫ 'ਚ ਵੀ ਨਾਲੇ ਉਹ ਬਾਹਰ ਦਾ ਵੀ ਕੰਮ ਸਾਂਭ ਸਕਦੀ ਹੈ ਤੇ ਘਰ ਦਾ ਵੀ ਸਾਂਭ ਸਕਦੀ ਹੈ ਤੇ ਬੱਚਿਆਂ ਨੂੰ ਵੀ ਸਾਂਭ ਸਕਦੀ ਆ। ਦਿਲ ਨਾਲ ਮੈਂ ਤੁਹਾਨੂੰ ਤਿਆਰ ਕਰ ਦਿੰਦੀ ਆ, ਨਾਲੇ ਘਰ ਦਾ ਕੰਮ ਨਿਬੇੜ ਦਿੰਦੀ ਆ, ਨਾਲੇ ਪਾਪਾ ਨੂੰ ਵੀ ਭੇਜ ਦਿੰਦੀ ਆ, ਨਾਲੇ ਮੈਂ ਆਪ ਵੀ ਤਿਆਰ ਹੋ ਕੇ ਚਲੀ ਜਾਂਦੀ ਆ। ਤੇ ਬਸ ਹੁਣ ਉਰੇ ਮੈਂ ਸਾਰੇ ਕਿਤੇ ਇੱਧਰ ਤੇ ਉੱਧਰ ਸਾਰੇ ਬੈੱਡਾਂ ਤੇ ਮੈਂ ਹੁਣ ਸਮਾਰ ਕੇ ਨਿਚੋੜ ਕੇ ਗਿੱਲਾ ਕੱਪੜਾ ਫੇਰਨਾ, ਤਾਂ ਕਿ ਆਪਣੇ ਬੈੱਡ ਐਨ ਸਾਫ਼ ਚਮਕ ਜਾਣਾ। ਤੇ ਦੇਖੋ ਨਾਲ ਦੀ ਨਾਲ ਮੈਂ ਇੱਧਰੋਂ ਸੈਟਿੰਗ ਕਰ ਰਹੀ ਹਾਂ, ਨਾਲ ਦੀ ਨਾਲ ਮੈਂ ਵਾਸ਼ਰੂਮ ਤੇ ਵਾਸ਼ ਬੇਸਿਨ ਤੇ ਇਹ ਸਾਫ਼ ਕਰ ਰਹੀ ਹਾਂ,
ਤੇ ਹਾਂ, ਮੈਂ ਵੀ ਇਹੀ ਕਹਿਣ ਲੱਗੀ ਸੀ।
ਵਿੱਚ ਹੀ ਮੈਂ ਕੱਪੜੇ ਧੋਣੀ ਆ। ਬਹੁਤ ਕੰਮ ਲੱਗੀ ਹੋਈ ਅੱਜ ਤਾਂ ਮੈਂ ਕਰਨ।
ਚਲੋ।
ਮੇਰੀ ਬਾਰੀ ਧੁੱਪ ਵਗ ਜਾਂਦੀ ਆ। ਕਿੰਨੇ ਕੱਪੜੇ ਧੋ ਤੇ ਹਜੇ ਵੀ ਕਿੰਨੇ ਪਏ ਨੇ ਹਜੇ।
ਹਾਂ।
ਠੰਡ ਲੱਗਦੀ ਆ ਹੁਣ। ਤੂੰ ਕੱਢ ਦੇਗਾ ਕੱਪੜੇ?
ਉਹਨਾਂ ਦੀ ਯਾਰ ਤੋਂ।
ਆਹ ਹੁਣ ਅੰਦਰ ਸਾਰਾ ਕੁਝ ਰੱਖਣਾ ਪਊਗਾ। ਹਜੇ ਮੈਂ ਭਾਂਡੇ ਮਾਂਜਣੇ। ਭਾਂਡੇ ਦੇਖ ਲੈ ਕਿੰਨੇ ਇਕੱਠੇ ਹੋਏ ਪਏ ਨੇ।
ਕਹੀਂ ਨਹੀਂ ਪੈ ਹਾਲੇ। ਕੀ ਧਰਿਆ ਇਹ?
ਦਾਲ।
ਕਾਹਦੀ?
ਮੋਠ।
ਅੱਛਾ।
ਤੇ ਲਓ ਜੀ, ਸਾਢੇ ਪੰਜ, ਸਾਢੇ ਪੰਜ ਹੋ ਗਏ। ਕਿੰਨੇ ਵੱਜ ਗਏ?
ਸਾ ਉਹ ਪੰਦਰਾਂ ਮਿੰਟ ਹੋਏ ਨੇ।
ਚਾਰ ਵੱਜ ਗਏ, ਪੰਜ ਵੱਜ ਗਏ।
ਪੰਜ ਵੱਜ ਗਏ।
ਤੇ ਦੇਖੋ ਪੰਜ ਵੱਜ ਕੇ ਪੰਦਰਾਂ ਮਿੰਟ ਹੋ ਗਏ। ਦੇਖੋ ਸਹੀ ਟਾਈਮ ਦੱਸਿਆ ਹਰਮਨ ਨੇ, ਫੋਨ ਤੋਂ ਦੇਖ ਕੇ ਦੱਸਿਆ। ਤੇ ਦੇਖੋ ਹਜੇ ਮੇਰੀ ਮਸ਼ੀਨ ਚੱਲਦੀ ਆ। ਕੱਪੜੇ ਇੰਨੇ ਸੀਗੇ, ਕੁਛ ਮੈਂ ਚਾਦਰਾਂ ਦਾ ਵੀ ਅੱਜ ਲਾਹਾ ਕਰ ਲਿਆ ਤੇ ਪੌਣੇ ਵੀ ਸੀਗੇ ਧੋਣ ਵਾਲੇ। ਇਹ ਮੇਰੇ ਰੂਟੀਨ ਦੇ ਪੌਣੇ ਸੀ ਤੇ ਆਹ ਟਿਫਨ ਚ ਪਾਉਣ ਨੂੰ ਮੈਂ ਇਹਨਾਂ ਦੇ ਛੋਟੇ ਪੌਣੇ ਲੈ ਕੇ ਆਈ ਸੀ, ਇਹ ਵੀ ਮੈਂ ਧੋਣ ਨੂੰ ਰੱਖੇ ਨੇ। ਤੇ ਦੇਖੋ ਭਾਂਡੇ ਮੈਂ ਹੁਣ ਮਾਂਜੇ ਨੇ। ਪਹਿਲਾਂ ਮੈਂ ਲੱਗ ਗਈ ਸੀ ਨਹਾਉਣ, ਮੈਂ ਕਿਹਾ ਚਲੋ ਨਹਾਉਣ ਦਾ ਕੰਮ ਨਿਬੜ ਜੂਗਾ ਧੁੱਪੇ ਧੁੱਪੇ। ਤੇ ਨਾਲ ਦੀ ਨਾਲ ਦਾਲ ਧਰੀ ਆ, ਨਾਲ ਦੀ ਨਾਲ ਚਾਹ ਧਰੀ ਆ। ਖੁਸ਼ੀ ਆਪਣੀ ਹੁਣ ਗਈ ਆ ਨਹਾਉਣ, ਉਹ ਡਰਾਇੰਗ ਰੂਮ ਦੀ ਸਫਾਈ ਲੱਗ ਗਈ ਸੀ ਕਰਨਾ। ਸਾਰਾ ਦਿਨ ਦਾ ਮੈਨੂੰ ਆਏ ਸੀਗਾ, ਮੈਂ ਕਿਹਾ ਚੱਲ ਥੋੜ੍ਹੇ ਜਿਹੇ ਕੰਮ ਨਿਬੜ ਜਾਣਗੇ, ਨਾਲ ਥੋੜ੍ਹਾ ਜਿਹਾ ਰੈਸਟ ਕਰ ਲਾਂਗੇ, ਪਰ ਸਾਰਾ ਦਿਨ ਹੀ ਮੇਰਾ ਲੰਘ ਗਿਆ ਕੰਮਾਂ 'ਚ।
ਹਨੇਰਾ ਹੋ ਗਿਆ।
ਉਹ ਨੂਣ ਮਿਰਚ ਹਿਸਾਬ ਦੇ ਨਾਲ ਪਾ ਦੇ, ਪਹਿਲਾਂ ਥੋੜ੍ਹਾ ਥੋੜ੍ਹਾ ਹੀ ਪਾਇਆ ਤੀ ਮੈਂ। ਮਿਰਚਾਂ ਤਾਂ ਹੁਣ ਹਰੀਆਂ ਪਾਈਆਂ ਨੇ। ਲਾਈਟ ਕਰਕੇ ਹੋ ਗਿਆ ਸਾਰਾ ਕੰਮ ਲੇਟ, ਲਾਈਟ ਚਲੀ ਗਈ ਸੀ। ਬਰਤਨ ਤਾਂ ਸਾਡੇ ਬੂਟੇ ਰਹਿ ਗਏ, ਇੱਕ ਤੌਲੀਆ ਰਹਿ ਗਿਆ ਤੇ ਉਹ ਵੀ ਧੋਤਾ।
ਆ ਫੜਿਆ ਤਾਂ ਮੈਨੂੰ ਦੀ ਮੈਨੂੰ ਤੇ ਥੱਲੇ ਤੇ ਰੱਖੀ, ਮੈਂ ਉੱਥੇ ਰੱਖਦਾ ਇੱਕ ਘੰਟਾ ਲੈ ਦੇ। ਬਸ ਇਹਨੂੰ ਚਾਹੀਦਾ। ਮੈਨੂੰ ਕਿਉਂ ਵਾਲੀ ਦੇ ਦੇ।
ਉਰੋਂ ਫੜ ਲਾ।
ਮੈਨੂੰ ਜਦੋਂ ਕੋਈ
ਆ ਜਾ ਤੂੰ ਮੇਰੇ ਨਾਲ ਖਾ ਲਾ। ਉਹ ਚ ਪਾਉਣ ਤੇ ਜੇ ਐਂ ਪਾਉਣੀ ਤੀ, ਉਹ ਚ ਪਾਉਣ ਤੀ। ਤੇ ਲਓ ਜੀ, ਆਪਣੀ
ਕਾ ਥਾ ਆਹ ਸਮਝ ਲਿਆ।
ਦਾਲ ਚੌਲ ਬਣਾ ਲਏ, ਕਈ ਦਿਨ ਹੋ ਗਏ ਸੀ।
ਇਹ 'ਚ ਵੀ ਨੂਣ ਮਿਰਚ ਪਾਇਆ ਸੀ।
ਖਿੱਚ ਚੌਲਾਂ ਦਾ। ਅਸੀਂ ਤਾਂ ਅਸੀਂ ਮਾਵਾਂ ਧੀਆਂ ਥੱਕ ਗਈਆਂ ਬਹੁਤ, ਸਾਰੀ ਦਿਹਾੜੀ ਸਾਡੀ ਕੰਮ 'ਚ ਲੰਘ ਗਈ। ਮੈਂ ਚੱਲ ਚੌਲ ਜੀ ਬਣਾ ਲੈਂਦੇ ਹਾਂ। ਦੇਖੋ ਇੰਨੇ ਕੱਪੜੇ ਮੈਂ ਸੱਤ ਵਜੇ ਧੋ ਕੇ ਪਾਏ ਨੇ, ਸੱਤ ਵਜੇ। ਸਾਰੀ ਦਿਹਾੜੀ ਅੱਜ ਮੇਰੇ ਕੱਪੜਿਆਂ 'ਚ ਲੰਘੀ ਆ। ਬਹੁਤ ਸੀਗੇ ਕੱਪੜੇ, ਬਹੁਤ ਜ਼ਿਆਦੇ। ਤਿੰਨ ਚਾਦਰਾਂ ਸੀ ਅਤੇ ਬਾਕੀ ਆ ਕੱਪੜੇ। ਅਤੇ ਅਤੇ ਚਲੋ ਜੀ, ਹੁਣ ਆਪਾਂ ਵੀਡੀਓ the and ਕਰਦੇ ਹਾਂ। ਵੈਸੇ ਨਾ ਮੈਂ ਹੁਣ ਉਹ ਕਰਨੇ ਸੀਗੇ ਕੱਪੜੇ, ਤੈਹਾਂ ਕਰਨੀਆਂ ਸੀ। ਟਾਈਮ ਦੇਖੋ ਕਿੰਨਾ ਹੋ ਗਿਆ। ਕੱਪੜਿਆਂ ਤੈਹਾਂ ਕਰਨੀਆਂ ਸੀ, ਪਰ ਚਲੋ ਖੁਸ਼ੀ ਕਹਿੰਦੀ ਵੀ ਕੱਲ੍ਹ ਨੂੰ ਸਾਨੂੰ ਛੁੱਟੀ ਆ, ਅਸੀਂ ਆਪੇ ਕਰ ਦਾਂਗੇ। ਅਤੇ ਬੂਟਾਂ ਦੇ ਜੋੜੇ ਸਾਰੇ ਧੋਤੇ ਸੀ ਬੱਚਿਆਂ ਦੇ, ਮੈਂ ਆਪਣੇ। ਦੇਖੋ ਇੰਨੇ ਕੱਪੜੇ ਆਹ ਸਾਰੇ ਮੈਂ ਹੁਣ ਤੈਹਾਂ ਕਰਨੀਆਂ ਸੀਗੀਆਂ, ਪਰ ਚਲੋ ਖੁਸ਼ੀ ਕਹਿੰਦੀ ਚਲੋ ਮੈਂ ਕਰ ਦੂੰਗੀ, ਕੱਲ੍ਹ ਨੂੰ ਅਸੀਂ ਧੁੱਪੇ ਰੱਖੂੰਗੀ ਕੱਪੜਿਆਂ ਨੂੰ। ਕਹਿੰਦੀ ਧੁੱਪੇ ਨਾਲੇ ਅਸੀਂ ਧੁੱਪ ਸੇਕ ਲਾਂਗੇ, ਨਾਲੇ ਕੱਪੜਿਆਂ ਦੀ ਤੈਹਾਂ ਕਰ ਦਾਂਗੇ। ਅਤੇ ਚਲੋ ਜੀ ਠੀਕ ਆ, ਦਸ ਵੱਜ ਗਏ। ਅਤੇ ਵਿੱਚ ਜੀ ਮੈਂ ਆਪਣਾ ਸਿਰ ਨੂੰ ਤੇਲ ਲਾਇਆ ਅਤੇ ਵਿੱਚ ਜੀ ਹਰਮਨ ਦੇ ਸਿਰ ਨੂੰ ਤੇਲ ਲਾਇਆ। ਫਿਰ ਉਹਦੇ ਭਾਰੀ ਲੰਬੇ ਵਾਲ ਨੇ, ਉਹ ਤੋਂ ਖੁੱਲ੍ਹੇ ਰੱਖੇ ਨਹੀਂ ਜਾਂਦੇ ਹੈਗੇ। ਅਤੇ ਚਲੋ ਜੀ, ਆਪਾਂ ਤੁਹਾਨੂੰ ਫਿਰ ਕਿਸੇ ਨਵੀਂ ਵੀਡੀਓ ਨਾਲ ਮਿਲਾਂਗੇ। ਅਤੇ ਵੀਡੀਓ ਨੂੰ ਫੁੱਲ ਵਾਚ ਕਰਿਓ। ਚੈਨਲ 'ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ ਸ਼ੇਅਰ ਕਮੈਂਟ ਕਰ ਦਿਓ। ਆਪਾਂ ਤੁਹਾਨੂੰ ਫਿਰ ਕਿਸੇ ਨਵੀਂ ਵੀਡੀਓ ਨਾਲ ਮਿਲਾਂਗੇ। ਓਕੇ ਬਾਏ। ਟਾਈਮ ਦੇਖੋ, ਪੰਜ ਮਿੰਟ ਹੋ ਗਏ।